ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ ਜੀ। ਇਸ ਦੇ ਸੰਬੰਧ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੈ, ਜ਼ਿਲ੍ਹਾ ਮਲੇਰਕੋਟਲਾ ਵਿਖੇ ਡਾਕਟਰ ਜ਼ਾਕਰ ਹੁਸੈਨ ਸਟੇਡੀਅਮ ਵਿੱਚ ਕਰਾਇਆ ਗਿਆ। ਬੜੀ ਭਾਰੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਸ ਵਿੱਚ ਹਿੱਸਾ ਲਿਆ। ਮੈਂ ਦੱਸਣਾ ਚਾਹਾਂ ਕਿ ਯੋਗਾ ਨੂੰ ਹਰ ਇੱਕ ਵਿਅਕਤੀ ਨੂੰ ਆਪਣੀ ਜ਼ਿੰਦਗੀ ਦਾ ਅਭਿੰਨ ਅੰਗ ਬਣਾਉਣਾ ਚਾਹੀਦਾ ਹੈ। ਇਹ ਸਾਨੂੰ ਸਰੀਰਕ ਰੋਗਾਂ ਤੋਂ ਵੀ ਬਚਾਉਂਦਾ ਹੈ ਤੇ ਇਸ ਨਾਲ ਸਾਨੂੰ ਮਾਨਸਿਕ ਸ਼ਾਂਤੀ ਵੀ ਪ੍ਰਾਪਤ ਹੁੰਦੀ ਹੈ।
ਅੱਗੇ ਨੂੰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਯੋਗਾ ਥੋੜਾ ਮੈਂ ਦੱਸਣਾ ਚਾਹਾਂਗਾ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਿ ਯੋਗਾ ਕਈ ਵਾਰ ਕੁਝ ਇੰਸਟੀਚਿਊਟ ਚਲਾਉਂਦੇ ਸੀ, ਜਿਹੜਾ ਕਿ ਕੋਸਟਲੀ ਹੁੰਦਾ ਸੀ, ਪਰ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਸੀ ਐਮ ਦੀ ਯੋਗਸ਼ਾਲਾ ਦੇ ਤਹਿਤ ਅਪਰੋਕਸੀਮੇਟਲੀ ਤੀਹ ਟੀਚਰ ਸਾਡੇ ਕੋਲੇ ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਹੈਗੇ ਨੇ ਤੇ ਨੱਬੇ ਦੇ ਕਰੀਬ ਪ੍ਰੋਗਰਾਮ ਨੇ ਜਿਹੜੇ ਜ਼ਿਲ੍ਹਾ ਮਲੇਰਕੋਟਲਾ ਵਿਖੇ ਜਿਹੜੇ ਚੱਲ ਰਹੇ ਨੇ ਤੇ ਉਹ ਟੋਟਲੀ ਫ੍ਰੀ ਆਫ ਕਾਸਟ ਨੇ, ਸਰਕਾਰ ਵੱਲੋਂ ਚਲਾਏ ਜਾ ਰਹੇ ਨੇ। ਮੈਂ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਜਿਹੜੇ ਯੋਗਾ ਦੇ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਵਿੱਚ ਪਾਰਟਿਸਿਪੇਟ ਕਰਨ। ਉਹ ਸਾਰਿਆਂ ਦੀ ਈਜ਼ੀਨੈਸ ਵਾਸਤੇ ਮਾਰਨਿੰਗ ਵੀ ਹੈ, ਈਵਨਿੰਗ ਵੀ ਹੈ, ਆਫਟਰਨੂਨ ਵੀ ਹੈ। ਲੇਡੀ ਦੇ ਸੈਪਰੇਟ ਬੈਚ ਚਲਾਏ ਗਏ ਨੇ ਤੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਜੀ।
ਸੀ ਐਮ ਦੀ ਯੋਗਸਾਲਾ ਅਧੀਨ ਗਿਆਰਵਾਂ ਅੰਤਰਰਾਸ਼ਟਰੀ ਯੋਗ ਦਿਵਸ ਡਾਕਟਰ ਜ਼ਾਕਰ ਹੁਸੈਨ ਸਟੇਡੀਅਮ ਵਿਖੇ ਮਨਾਇਆ ਗਿਆ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਬਹੁ ਗਿਣਤੀ ਵਿੱਚ ਬੱਚੇ, ਔਰਤਾਂ ਅਤੇ ਮਰਦਾਂ ਨੇ ਸਿਰਕਤ ਕੀਤੀ। ਇਸ ਪ੍ਰੋਗਰਾਮ ਵਿੱਚ ਐਸ ਡੀ ਐਮ ਗੁਰਮੀਤ ਕੁਮਾਰ ਬਾਂਸਲ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਆਏ ਹੋਏ ਲੋਕਾਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ। ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਐਸ ਡੀ ਐਮ ਗੁਰਮੀਤ ਕੁਮਾਰ ਬਾਂਸਲ ਜੀ ਨੇ ਯੋਗੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਕਿਹਾ ਯੋਗਾ ਸਿਹਤ ਲਈ ਫਾਇਦੇਮੰਦ ਹੈ ਤੇ ਇਸ ਨੂੰ ਹਰ ਵਿਅਕਤੀ ਨੂੰ ਹਰ ਉਮਰ ਵਿੱਚ ਕਰਨਾ ਚਾਹੀਦਾ ਹੈ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਇਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, DG news, Malerkotla.
Good morning ਜੀ ਸਾਰਿਆਂ ਨੂੰ। ਜਿਵੇਂ ਡਾਕਟਰ ਵਾਹਿਦ ਜੀ ਨੇ ਦੱਸਿਆ ਕਿ ਅੱਜ ਇੱਕੀ ਜੂਨ ਦਾ ਦਿਨ ਹੈ ਜਿਹੜਾ ਇਹ ਇੰਟਰਨੈਸ਼ਨਲ ਯੋਗਾ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਮੈਨੂੰ ਅੱਜ ਜ਼ਿਲ੍ਹਾ ਮਲੇਰਕੋਟਲਾ ਵਿਖੇ ਜ਼ਿਲ੍ਹਾ ਮਲੇਰਕੋਟਲਾ ਵਿਖੇ ਇੰਨੀ ਗਿਣਤੀ ਦੇ ਵਿੱਚ ਜਿਹੜੇ ਲੋਕ ਪਹੁੰਚੇ ਨੇ ਯੋਗਾ ਦੇ ਕੇ, ਬੜੀ ਖੁਸ਼ੀ ਹੋ ਰਹੀ ਹੈ। ਸਾਨੂੰ ਸਾਰਿਆਂ ਨੂੰ ਯੋਗਾ ਨੂੰ ਆਪਣੀ ਜ਼ਿੰਦਗੀ ਦਾ ਅਭਿੰਨ ਅੰਗ ਬਣਾਉਣਾ ਚਾਹੀਦਾ ਹੈ। ਇਹ ਤੁਹਾਡੇ ਸਰੀਰਕ ਰੋਗਾਂ ਨੂੰ ਵੀ ਦੂਰ ਕਰਦਾ ਹੈ ਅਤੇ ਇਸ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ। ਜਿਹੜੇ ਫਸਟ ਟਾਈਮਰ ਹੋਣਗੇ, ਉਹਨਾਂ ਨੂੰ ਤਾਂ ਸ਼ਾਬਾਸ਼ ਕਿ ਅੱਜ ਮਜ਼ਾ ਆਇਆ ਹੋਇਆ, ਕਿਉਂਕਿ ਉਹਦੇ ਵਿੱਚ ਜੀ ਆਸਨ ਆਸਨ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰਾਏ ਨੇ। ਮੈਂ ਸਾਰਿਆਂ ਨੂੰ ਯੋਗਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
Thank you sir.
ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿਕਾਰਯੋਗ ਗੁਰਮੀਤ ਸਰ ਐਸ ਡੀ ਐਮ ਜ਼ਿਲ੍ਹਾ ਪ੍ਰਸ਼ਾਸਨ ਅਤੇ ਦੂਰੋਂ ਨੇੜੇ ਚੱਲ ਕੇ ਆਏ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਸੀ ਐਮ ਦੀ ਯੋਗਸ਼ਾਲਾ ਅਤੇ ਜ਼ਿਲ੍ਹਾ ਆਯੁਰਵੈਦਿਕ ਸਾਰੇ ਸਟਾਫ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਦੇ ਲਈ ਸਾਡੇ ਨਾਲ ਸ਼ਾਮਿਲ ਹੋਏ ਹੋ। ਆਪ ਸਭ ਨੂੰ ਮੈਂ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨਾ ਚਾਹੂੰਗੀ। ਪੰਜਾਬ ਸਰਕਾਰ ਦੁਆਰਾ ਚਲਾਈ ਗਈ ਸੀ ਐਮ ਦੀ ਯੋਗਸ਼ਾਲਾ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤੀ ਗਈ ਸੀ, ਤਾਂ ਜੋ ਪੰਜਾਬ ਦੀ ਸਿਹਤ ਨੂੰ, ਪੰਜਾਬ ਦੇ ਲੋਕਾਂ ਦੇ ਸਿਹਤਮੰਦ ਹੋਣ ਦੇ ਲਈ ਹਰ ਇੱਕ ਘਰ ਵਿੱਚ, ਹਰ ਇੱਕ ਪਿੰਡ, ਹਰ ਇੱਕ ਜ਼ਿਲ੍ਹੇ ਤੱਕ ਯੋਗ ਨੂੰ ਪਹੁੰਚਾਇਆ ਜਾ ਸਕੇ। ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜੋ ਕਿ ਸੀ ਐਮ ਦੀ ਯੋਗਸ਼ਾਲਾ ਹੁਣ ਪਹੁੰਚ ਚੁੱਕੀ ਹੈ। ਮਲੇਰਕੋਟਲਾ ਜ਼ਿਲ੍ਹੇ ਦੇ ਬੱਤੀ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੁਣ ਕਲਾਸਾਂ ਸ਼ੁਰੂ ਹੋ ਰਹੀਆਂ ਨੇ। ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਛਿਆਨਵੇਂ ਛਿਆਨਵੇਂ ਜਿਹੜੀਆਂ ਕਲਾਸਿਸ ਨੇ ਯੋਗਾ ਦੀਆਂ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਬਲਾਕ ਪੱਧਰ ਤੇ ਤੇ ਪਿੰਡ ਲੈਵਲ ਤੇ ਚੱਲ ਰਹੀਆਂ ਨੇ। ਯੋਗਾ ਦੇ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਰੀਰਕ ਤੇ ਮਾਨਸਿਕ ਬਿਮਾਰੀਆਂ ਨੂੰ ਦੂਰ ਕਰਨ ਦੇ ਲਈ ਇਹ ਸਾਡੇ ਲਈ ਇੱਕ ਬਹੁਤ ਹੀ ਲਾਭਦਾਇਕ ਰਾਹ ਕਹਿ ਸਕਦੇ ਹੋ ਤੁਸੀਂ ਇਸ ਨੂੰ, ਕਿਉਂਕਿ ਯੋਗ ਦਾ ਅਰਥ ਹੈ ਜੋੜਨਾ, ਆਤਮਿਕ ਤੌਰ ਤੇ, ਸਮਾਜਿਕ ਤੌਰ ਤੇ, ਸਰੀਰਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕਰਨਾ।
ਆਪਣੀ ਸਿਹਤ ਲਈ ਬਹੁਤ ਜ਼ਰੂਰੀ ਹੈ, ਜਿਵੇਂ ਰੋਜ਼ ਦੀਆਂ ਗਤੀਵਿਧੀਆਂ, ਕੰਮ ਕਾਰ ਨੂੰ ਦੇਖਦੇ ਹੋਏ ਇਸ ਦੇ ਨਾਲ ਆਪਾਂ ਮਾਨਸਿਕ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ।
ਇਹਦੇ ਨਾਲ ਬਿਮਾਰੀਆਂ ਵੀ ਕਾਫੀ ਦੂਰ ਹੋਈਆਂ।
ਹਾਂਜੀ ਸਰ, ਜਿਵੇਂ ਕਿ ਸਰਵਾਈਕਲ, ਬੈਕ ਪੇਨ, ਸ਼ੂਗਰ, ਬਹੁਤ ਲਾਹਾ ਲੈ ਰਹੇ ਲੋਕ ਇਸ ਮੁਹਿੰਮ ਦਾ ਸੀ ਐਮ ਯੋਗਸ਼ਾਲਾ।
ਹਰ ਬੰਦੇ ਨੂੰ ਰੋਜ਼ ਕਿੰਨੇ ਟਾਈਮ ਯੋਗਾ ਕਰਨਾ ਚਾਹੀਦਾ?
ਇੱਕ ਘੰਟਾ ਆਪਣੇ ਸਰੀਰ ਲਈ ਡੇਲੀ ਆਪ ਨੂੰ ਕੱਢਣਾ ਚਾਹੀਦਾ।
ਅੰਤਰਰਾਸ਼ਟਰੀ ਦਿਵਸ ਉੱਤੇ ਮਨਾਇਆ ਜਾ ਰਿਹਾ, ਇਸ ਤੇ ਕੀ ਕਹੋਗੇ, ਕਿਵੇਂ ਲੱਗਿਆ?
ਯੋਗਾ ਕਲਾਸ ਅਸੀਂ ਈਦਗਾਹ ਦੇ ਬੈਕ ਸਾਈਡ ਲਗਾਉਂਦੇ ਹਾਂ। ਖਾਸ ਤੌਰ ਤੇ ਇਸ ਉਮਰ 'ਚ, ਰਿਟਾਇਰਮੈਂਟ ਤੋਂ ਬਾਅਦ ਵਾਲੀ ਉਮਰ 'ਚ ਸਾਨੂੰ ਕਾਫੀ ਫਾਇਦਾ ਹੋ ਰਿਹਾ ਹੈ। ਸਿਹਤ ਦੀ ਸੰਭਾਲ ਲਈ ਯੋਗਾ ਇੱਕ ਅੱਛੀ ਕਲਾਸ ਹੈ। ਗਾਲਿਬ ਨੇ ਕਿਹਾ ਹੈ ਕਿ ਤੰਗ ਦਸਤੀ ਅਗਰਚੇ ਹੋ ਗਾਲਿਬ, ਤੰਦਰੁਸਤੀ ਹਜ਼ਾਰ ਨੇਮਤ ਹੈ। ਤਾਂ ਇਸ ਨੂੰ ਮੁੱਖ ਰੱਖਦੇ ਹੋਏ ਮੈਂ ਸਮਝਦਾ ਹਾਂ ਕਿ ਯੋਗਾ ਕਲਾਸ ਜਿਹੜੀ ਹੈ, ਬਹੁਤ ਹੀ ਲਾਭਦਾਇਕ, ਫਾਇਦੇਮੰਦ ਹੈ। ਸੀਨੀਅਰ ਸਿਟੀਜ਼ਨ ਲਈ ਤਾਂ ਖਾਸ ਤੌਰ ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਦੀ ਸ਼ਲਾਘਾ ਕਰਨੀ ਬਣਦੀ ਹੈ।
ਔਰ ਇਹ ਇਹਦਾ ਚੱਲਣ ਜਿਹੜਾ ਆਮ ਹੋਣਾ ਚਾਹੀਦਾ ਹੈ।
ਜਿਹੜਾ ਸਰਕਾਰ ਨੇ ਹੁਣ ਚਲਾਇਆ ਕਿ ਮਤਲਬ ਇਹ ਕੋਸਟਲੀ ਪਹਿਲਾਂ ਹੁੰਦਾ ਸੀ, ਸਰਕਾਰ ਨੇ ਆਪਣਾ ਹੁਣ ਤਾਂ ਇਹ ਤੇ ਕੀ?
ਇਹ ਦੱਸਿਆ ਗਿਆ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਚੱਲ ਰਿਹਾ ਹੈ। ਇਹ ਬਾਰ੍ਹਵੀਂ ਜਾਂ ਗਿਆਰ੍ਹਵੀਂ ਕਲਾਸ ਹੈ, ਗਿਆਰ੍ਹਵੀਂ ਕਲਾਸ ਹੈ, ਗਿਆਰ੍ਹਵਾਂ ਦਿਵਸ ਹੈ ਦੋ ਹਜ਼ਾਰ ਪੱਚੀ ਦਾ, ਤਾਂ ਨਿਰੰਤਰ ਜਾਰੀ ਰਹਿਣਾ ਚਾਹੀਦਾ ਹੈ, ਬਸ ਇਹੀ ਕਿਹਾ ਜਾ ਸਕਦਾ ਹੈ। Thank you.
ਅੱਜ ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਡੇ ਹੈ ਤੇ ਡਿਪਾਰਟਮੈਂਟ ਵਾਂਗੂ ਵੱਲੋਂ ਜੋ ਸਾਨੂੰ ਇੰਸਟਰਕਸ਼ਨਸ ਮਿਲੀਆਂ ਸੀਗੀਆਂ, ਉਹਦੇ ਹਿਸਾਬ ਨਾਲ ਪ੍ਰੋਟੋਕੋਲ ਨੂੰ ਲੈ ਕੇ ਅਸੀਂ ਬੜੀ ਅ, ਵਧੀਆ ਤਰੀਕੇ ਦੇ ਨਾਲ ਡਾਕਟਰ ਵਾਹਿਦ, ਪੂਰੇ ਡਿਪਾਰਟਮੈਂਟ, ਸਾਡੇ ਹੋਰ ਡਾਕਟਰ ਸਹਿਬਾਨ, ਸਾਡੇ ਉਪਵੈਦ ਅਤੇ ਸਾਰੇ ਮਿਲ ਕੇ ਜੋ ਅੱਜ ਪ੍ਰੋਗਰਾਮ ਕੀਤਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰੈਜੈਂਟੇਸ਼ਨ ਹੋਈ ਹੈ ਇਹਦੀ। ਤੇ ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਯੋਗਾ ਦਾ ਜਿਹੜਾ ਹੈ, ਇਹ ਆਪਣੇ ਅ, ਜਿਸ ਤਰ੍ਹਾਂ ਆਪਾਂ ਨੂੰ ਦੱਸਿਆ ਹੈ ਕਿ ਇਹ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਇਹਨੂੰ ਇਹਦੇ ਲਈ ਇੱਕ ਟਾਈਮ ਕੱਢਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਡਿਜ਼ੀਜ਼ਸ ਵੱਧ ਰਹੀਆਂ ਨੇ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਨੂੰ ਆਪਣੇ ਲਈ ਟਾਈਮ ਕੱਢਣਾ ਚਾਹੀਦਾ ਹੈ ਤੇ ਆਪਣੇ ਜੋ ਯੋਗ ਨੂੰ ਹੈ, ਯੋਗ ਨੂੰ ਲੈ ਕੇ ਜਦੋਂ ਆਪਾਂ ਅਹ, ਇਹਨਾਂ ਚੀਜ਼ਾਂ ਵੱਲ ਅਮ, ਜਾਂਦੇ ਹਾਂ ਤਾਂ ਫਿਰ ਕੀ ਹੈ, ਬਿਮਾਰੀਆਂ ਆਪਾਂ ਨੂੰ ਕਰੀਬ ਨਹੀਂ ਆਉਣਗੀਆਂ। ਔਰ ਮਾਨਸਿਕ ਤੌਰ ਤੇ ਜਿਵੇਂ ਅੱਜ ਕੱਲ੍ਹ ਦੀ ਸਟ੍ਰੈਸਫੁਲ ਲਾਈਫ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਇਹ ਇਹਦਾ ਕੋਈ ਕਿਉਰ ਵੀ ਨਹੀਂ ਹੈ। ਇਹਨੂੰ ਇਹੀ ਹੈ ਕਿ ਆਪਾਂ ਯੋਗ ਦੇ ਰਾਹੀਂ ਮਾਨਸਿਕ ਜੋ ਤਣਾਅ ਹੈ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਦੂਰ ਕਰ ਸਕਦੇ ਹਾਂ, ਪਰ ਜ਼ਰੂਰਤ ਇਹ ਹੈ ਕਿ ਆਪਾਂ ਨੂੰ ਯੋਗ ਦਾ ਇੱਕ ਹਿੱਸਾ ਬਣਨਾ ਪਏਗਾ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਆਪਣਾ ਵੱਧ ਤੋਂ ਵੱਧ ਆਪਣਾ ਟਾਈਮ ਕੱਢ ਕੇ ਆਪਣੀ ਸਿਹਤ ਔਰ ਆਪਣੇ ਅ, ਲੋਕਾਂ ਨੂੰ ਵੀ ਇਸ ਦੇ ਲਈ ਤੁਸੀਂ ਮੋਟੀਵੇਟ ਕਰੋ ਕਿ ਯੋਗ ਦਾ ਹਿੱਸਾ ਬਣਨ। Thank you.